ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਕ ਖਾਧੇ ਜਾਣੇ। ਇਕੱਠੇ ਹੋ ਕੇ ਅੱਗੇ ਆਓ। ਪੰਜਾਬ ਦਾ ਕੱਚਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋਂ ਨਾ ਜਾਂਚ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਕੱਲੇ ਕੱਲੇ ਮਾਰ ਰੱਖੋ, ਇਕੱਠੇ ਹੋ ਕੇ ਅੱਗੇ ਆਓ।
ਮਨਜਿੰਦਰ ਗਿਆਸਪੁਰਾ, ਗਿਆਸਪੁਰਾ, ਮਨਜਿੰਦਰ ਸਿੰਘ ਗਿਆਸਪੁਰਾ। ਗਿਆਸਪੁਰਾ।
ਮਨਜਿੰਦਰ ਗਿਆਸਪੁਰਾ ਅੱਜ ਵੀ ਗੁੰਡਾਗਰਦੀ ਕਰਾ ਰਿਹਾ ਹੈ। ਉਦਣ ਵੀ ਗੁੰਡਾਗਰਦੀ ਕਰਾਈ, ਸਾਡਾ ਆਗੂ ਗ੍ਰਿਫਤਾਰ ਕਰਵਾਇਆ। ਅੱਜ ਲਗਾਤਾਰ ਪੁਲਿਸ ਘੇਰਨ ਤੇ ਲੱਗੀ ਹੋਈ ਹੈ। ਅਸੀਂ ਅੱਜ ਸਾਰੀ ਗ੍ਰਿਫਤਾਰੀਆਂ ਦੇਣ ਆਏ ਹਾਂ। ਕਰੋ ਗ੍ਰਿਫਤਾਰ ਜਿੰਨਿਆਂ ਨੂੰ ਕਰੋਗੇ, ਕੱਲ੍ਹ ਨੂੰ ਹੋਰ ਆਵਾਂਗੇ। ਕੱਲ੍ਹ ਨੂੰ ਕਰੋਗੇ, ਪਰਸੋਂ ਨੂੰ ਹੋਰ ਆਵਾਂਗੇ। ਗ੍ਰਿਫਤਾਰੀਆਂ ਨਾਲ ਨਹੀਂ ਦਬਾ ਸਕਦਾ। ਇਹ ਟਰਾਲੀ ਚੋਰ, ਇਹ ਟਰਾਲੀ ਚੋਰ ਡਾਂਗ ਨਾਲ ਰਾਜ ਕਾਇਮ ਕਰਨਾ ਚਾਹੁੰਦੇ ਨੇ, ਕਦੇ ਨਹੀਂ, ਕਦੇ ਵੀ ਨਹੀਂ ਹੋ ਸਕਦਾ, ਨਾ ਹੋਣ ਦਈਏ। ਅੱਜ ਕਾਫਲਾ ਨਿਕਲਿਆ ਹੋਇਆ ਹੈ, ਪੁਲਿਸ ਰੋਕਣ ਤੇ ਲੱਗੀ ਹੋਈ ਹੈ। ਅਸੀਂ ਕਿਹਾ ਵੀ ਬਹਿ ਕੇ ਗੱਲ ਕਰੋ, ਘੜਾੜੀ ਨੂੰ ਛੱਡੋ, ਫੇਰ ਅਸੀਂ ਮੁੜਾਂਗੇ, ਨਹੀਂ, ਨਹੀਂ ਮੁੜਦੇ।
6 ਕਿਲੋਮੀਟਰ।
ਇੱਥੋਂ 6 ਕਿਲੋਮੀਟਰ ਆ, ਤੁਰ ਕੇ ਜਾਵਾਂਗੇ, ਕੋਈ ਗੱਲ ਨਹੀਂ। ਨਾ ਆਉਣ ਦੇਣ।
ਨਹੀਂ, ਹੋਰੀ ਚਲੋ।
ਫੇਰ ਮੂਹਰੇ ਲਾਉਣਾ ਯਾਰ।
ਇਹਨੂੰ ਰੋਕੋ, ਰੋਕੋ, ਇਹਨੂੰ ਰੋਕੋ ਯਾਰ, ਇਹਨੂੰ ਰੋਕੋ।
ਸਰਕਾਰੀ ਸੰਦ ਖੜਾ ਕਰੋ।